ਅੱਜ ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। 15 ਕੁੜੀਆਂ ਸਮੇਤ 43 ਰਿਸ਼ਤੇ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਨਵੰਬਰ ਮਹੀਨੇ ਦੀ ਇਹ ਦੂਸਰੀ ਲਿਸਟ ਹੈ ਜੀ। ਅੱਠ ਕੰਟਰੀਆਂ ਤੋਂ ਜਿਹੜੇ 43 ਰਿਸ਼ਤੇ ਨੇ, ਇੰਡੀਆ, ਬਲਗੇਰੀਆ, ਕੈਨੇਡਾ, ਪੁਰਤਗਾਲ, USA, Australia, Germany ਤੇ ਦੁਬਈ, ਇਹ ਅੱਠ ਕੰਟਰੀਆਂ ਤੋਂ ਅੱਜ ਦੇ ਰਿਸ਼ਤੇ ਨੇ। ਆਪਣੇ ਲੜਕਾ ਲੜਕੀ ਲਈ ਰਿਸ਼ਤੇ ਦੇਖੋ ਤੇ ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ, ਜੋ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈ। ਸੋ ਬੇਨਤੀ ਹੈ ਜੀ, ਵਿਊ ਬਹੁਤ ਆ ਜਾਂਦੇ ਆ ਬਟ ਸਬਸਕ੍ਰਾਈਬ ਵਾਲਾ ਬਟਨ ਤੁਸੀਂ ਘੱਟ ਦੱਬਦੇ ਹੋ ਥੋੜ੍ਹਾ ਜਿਹਾ। ਬੇਨਤੀ ਹੈ, ਸਬਸਕ੍ਰਾਈਬ ਕਰ ਲਓ ਤੇ ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚਦਾ ਰਹੇ, ਬੈਲ ਆਈਕਨ ਦਾ ਬਟਨ ਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਲਓ। ਸੋ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ, ਬੇਨਤੀ ਹੈ। ਤੇ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਆਪਾਂ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਰਿਸ਼ਤਿਆਂ ਦੀ ਸ਼ੁਰੂਆਤ ਕਰਦੇ ਹਾਂ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੋਰ ਹੈ ਜੀ, ਵੀਡੀਓ ਲਾਈਕ ਜ਼ਰੂਰ ਕਰੋ। ਜਦੋਂ ਵੀਡੀਓ ਦਾ ਬਟਨ ਲਾਈਕ ਕਰਤਾ, ਉਸ ਤੋਂ ਬਾਅਦ ਕਮੈਂਟ ਦੇ ਵਿੱਚ ਹਾਈਪ ਦਾ ਬਟਨ ਆਏਗਾ। YouTube ਦੀ ਨਵੀਂ ਪਾਲਿਸੀ ਹੈ, ਸੋ ਇਹ ਬੇਨਤੀ ਹੈ, ਉਹ ਹਾਈਪ ਵਾਲੇ ਦੇ ਵਿੱਚ 280 90 ਪੁਆਇੰਟ ਹੋਣਗੇ, ਉਹ ਸਾਨੂੰ ਜ਼ਰੂਰ ਦੇ ਦਿਓ। ਮੈਂ ਦੁਬਾਰੇ ਫੇਰ ਕਹਿੰਦਾ ਜੀ, ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਕਮੈਂਟ ਦੇ ਵਿੱਚ ਹਾਈਪ ਦਾ ਬਟਨ ਆਏਗਾ, ਉੱਥੇ ਤੁਸੀਂ ਹਾਈਪ ਵਾਲਾ ਬਟਨ ਜ਼ਰੂਰ ਦੱਬ ਦਿਓ ਜੀ। ਸੋ ਜ਼ਿਆਦਾ ਟਾਈਮ ਗੱਲਾਂ ਬਾਤਾਂ ਨਾ ਕਰਦੇ ਹੋਏ ਰਿਸ਼ਤੇ ਦੀ ਸ਼ੁਰੂਆਤ ਕਰਦੇ ਹਾਂ। ਪਹਿਲਾ ਰਿਸ਼ਤਾ ਕੁੜੀ ਦਾ ਜੀ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਕੁੜੀ, ਪੋਸਟ ਗ੍ਰੈਜੂਏਸ਼ਨ ਹਿਸਟਰੀ ਪਟਿਆਲਾ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ। ਭੈਣ ਕੈਨੇਡਾ, ਭਰਾ ਕੈਨੇਡਾ ਦੇ ਵਿੱਚ ਪੀਆਰ, ਕੱਦ 6 5 ਫੁੱਟ, ਕਾਸਟ Jatt sikh, 13/11/92 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਤੇ ਕੁੜੀ, ਨਾਓ ਅਪਲਾਈ ਕੀਤੀ ਹੋਈ ਹੈ LMIA of work permit. ਮੁੰਡਾ ਕੈਨੇਡਾ, ਆਸਟ੍ਰੇਲੀਆ, ਮਤਲਬ ਕਿਸੇ ਵੀ ਕੰਟਰੀ 'ਚ ਪੀਆਰ ਹੋਵੇ, ਸੋਹਣਾ ਹੋਵੇ, ਸਮਝਦਾਰ ਹੋਵੇ, ਵਧੀਆ ਪਰਿਵਾਰ ਤੋਂ ਜਿਹੜਾ ਮੁੰਡਾ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਮੈਂ ਇਸ ਗੱਲ ਨੂੰ ਬੜੀ ਗੌਰ ਨਾਲ ਸਮਝਿਓ, ਭਾਵੇਂ ਮੁੰਡੇ ਦਾ ਰਿਸ਼ਤਾ ਤੇ ਭਾਵੇਂ ਕੁੜੀ ਦਾ ਰਿਸ਼ਤਾ, ਜੋ ਲਿਖਾਇਆ, ਮੰਨ ਲਓ ਇਹਨਾਂ ਨੇ ਹੁਣ ਲਿਖਾਇਆ ਕੈਨੇਡਾ, ਆਸਟ੍ਰੇਲੀਆ ਪੀਆਰ, ਅੱਗੇ ਹੋਰ ਜਿੰਨੇ ਵੀ ਰਿਸ਼ਤੇ ਦੇਖੋਗੇ ਕਿਸੇ ਦੀ ਡਿਮਾਂਡ ਕੁਛ ਹੈ, ਕਿਸੇ ਦੀ ਕੁਛ ਹੈ, ਮੁੰਡਿਆਂ ਦੀ ਅਲੱਗ ਹੈ, ਕੁੜੀਆਂ ਵਾਲਿਆਂ ਦੀ ਅਲੱਗ ਹੈ, ਕੁੜੀ ਮੁੰਡਾ ਅਲੱਗ-ਅਲੱਗ ਕੰਮ ਕਰਦੇ ਆ। ਜੋ ਅਗਲੇ ਨੇ ਲਿਖਾਇਆ ਉਹੀ ਪਰਿਵਾਰ ਫੋਨ ਕਰਿਓ, ਫਾਲਤੂ ਦਾ ਕਿਸੇ ਨੇ ਫੋਨ ਨਹੀਂ ਕਰਨਾ, ਠੀਕ ਹੈ ਜੀ, ਇਹ ਬੇਨਤੀ ਹੈ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਬੁਲਗੇਰੀਆ ਤੋਂ ਹੈ ਜੀ, ਨਾਮ ਪੀ ਸਿੰਘ, ਭਰਤਪੁਰ ਰਾਜਸਥਾਨ ਦੇ ਤੋਂ ਬਿਲੋਂਗ ਕਰਦਾ ਮੁੰਡਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਮੈਰਿਡ, ਭਰਾ ਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ Jatt sikh, ਸੰਧੂ ਗੋਤ ਜੀ, 30/7/93 ਦਾ ਡੇਟ ਆਫ ਬਰਥ ਹੈ। ਬੁਲਗੇਰੀਆ ਦੇ ਵਿੱਚ ਟਰੱਕਿੰਗ ਦਾ ਕੰਮ ਹੈ, 7.5 ਵਿੱਘੇ, ਲਗਭਗ 2.5 ਏਕੜ ਜ਼ਮੀਨ ਆ ਰਾਜਸਥਾਨ ਦੇ ਵਿੱਚ। ਕੁੜੀ ਐਜੂਕੇਟਡ, ਮਿਨੀਮਮ ਪਲੱਸ 2 ਕਰੀ ਹੋਵੇ ਤੇ ਪਰਿਵਾਰ ਆ ਜਿਹੜਾ ਲਾਲ ਪੱਟੀ ਦੇ ਵਿੱਚ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਨਰਸਿੰਗ ਕੀਤੀ ਹੋਈ ਹੈ, ਭੈਣ ਮੈਰਿਡ, ਭਰਾ ਮੈਰਿਡ ਕੈਨੇਡਾ ਦੇ ਵਿੱਚ ਹੈ, ਕੱਦ 5 ਫੁੱਟ 3 inch, caste Jatt Sikh, date of birth 1994 ਦਾ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਪੀਆਰ ਹੈ ਕੁੜੀ, ਹੈਲਥ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਕੁੜੀ ਦਾ ਕੰਮ ਹੈ, ਪੀਆਰ ਹੈ ਕੁੜੀ, ਸਿਟੀਜ਼ਨ ਪੱਕੀ ਹੈ। ਮੁੰਡਾ ਵਧੀਆ ਪੜ੍ਹਿਆ ਲਿਖਿਆ, ਸੁੰਦਰ ਤੇ ਚੰਗੀ ਤਰ੍ਹਾਂ ਸੈਟਲ ਹੋਵੇ, ਚੰਡੀਗੜ੍ਹ ਤੋਂ ਹੋਵੇ, ਕੁੜੀ ਸੈਟਲਡ ਹੈ, ਵਿਆਹ ਲਈ 20 ਦਿਨਾਂ ਲਈ ਇੰਡੀਆ ਆ ਰਹੀ ਹੈ। ਕੈਨੇਡਾ, ਜੇਕਰ ਮੁੰਡਾ ਇੰਡੀਆ ਦੇ ਵਿੱਚ ਹੈ ਤਾਂ ਚੰਗੀ ਪ੍ਰਾਪਰਟੀ ਹੋਵੇ, ਕੈਨੇਡੀਅਨ ਹੋਵੇ, ਚੰਡੀਗੜ੍ਹ ਨਹੀਂ ਸੌਰੀ, ਕੈਨੇਡੀਅਨ ਹੋਵੇ, ਮੁੰਡਾ ਕੈਨੇਡਾ ਦੇ ਵਿੱਚ ਸੈਟਲਡ ਹੋਵੇ ਤੇ 20 ਦਿਨਾਂ ਲਈ ਕੁੜੀ ਇੰਡੀਆ ਆ ਰਹੀ ਹੈ। ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਇਹ ਵੀ ਕੁੜੀ ਦਾ ਰਿਸ਼ਤਾ ਇੰਡੀਆ ਤੋਂ ਆ ਜੀ, ਪੰਜਾਬ ਦੇ ਵਿੱਚ ਆ ਕੁੜੀ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਕਾਸਮੈਟੋਲੋਜੀ ਤੇ ਜਨਰਲ ਬਿਜ਼ਨਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ, ਇੱਕ ਕੈਨੇਡਾ ਦੇ ਵਿੱਚ PR ਹੈ, ਭਰਾ ਇੱਕ ਆ, ਕੱਦ 5 ਫੁੱਟ 5 ਇੰਚ, ਕਾਸਟ ਸੁਨਿਆਰੇ ਸਿੱਖ ਗੋਲਡ ਸਮਿਥ, 29/3/2001 the date of birth ਹੈ ਜੀ। ਓਨਿੰਗ ਆਪਣਾ ਖੁਦ ਦਾ ਬਿਜ਼ਨਸ ਹੈ, hair stylist and makeup artist ਹੈ। ਮੁੰਡਾ ਕੈਨੇਡਾ ਦੇ ਵਿੱਚ PR ਤੇ ਵਧੀਆ ਸੈਟਲਡ ਹੋਵੇ, ਵਧੀਆ ਸਮਝਦਾਰ ਜਿਹੜਾ ਪਰਿਵਾਰ ਹੋਵੇ, ਨਸ਼ਾ ਰਹਿਤ, ਵਧੀਆ ਸੁਭਾਅ ਹੋਵੇ, 24 ਤੋਂ 28 ਸਾਲ ਦੀ ਮੁੰਡੇ ਦੀ ਉਮਰ ਹੋਵੇ, ਆਪਣਾ ਬਿਜ਼ਨਸ ਹੋਵੇ ਤਾਂ ਵਧੀਆ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਪੁਰਤਗਾਲ ਤੋਂ। ਅਗਲਾ ਰਿਸ਼ਤਾ ਨਾਮ ਆਰ ਕੁਮਾਰ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਆ, ਭੈਣ ਕੋਈ ਨਹੀਂ, ਭਰਾ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਮਹਿਰਾ, 25/5/90 ਦਾ ਡੇਟ ਆਫ ਬਰਥ ਹੈ ਜੀ, 6:45 PM। ਕੰਮ ਮੁੰਡਾ ਪੁਰਤਗਾਲ ਦੇ ਵਿੱਚ ਪੱਕਾ ਹੈ, PR ਹੈ। ਘਰੇਲੂ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਐਚ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। BSc aviation management ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਸੈਣੀ ਟੰਬਰ ਗੋਤ ਹੈ ਇਹਨਾਂ ਦਾ, 8/94 ਦਾ ਡੇਟ ਆਫ ਬਰਥ ਹੈ। ਕੰਮ ਪਾਇਲਟ ਆ ਜੀ, ਮੁੰਡਾ ਜਹਾਜ਼ ਚਲਾਉਂਦਾ ਪਾਇਲਟ। ਕਿਸ ਸੈਕਸ਼ਨ 'ਚ ਪਰਿਵਾਰ ਨਾਲ ਗੱਲ ਕਰਿਓ। ਕੁੜੀ ਪੜ੍ਹੀ ਲਿਖੀ ਚਾਹੀਦੀ ਹੈ, ਪਹਿਲ ਡੈਂਟਿਸਟ, ਟੀਚਰ, ਅਕਾਊਂਟੈਂਟ, ITI ਜਿਹੜੀ ਕਰੀ ਹੋਵੇ ਜਾਂ ਇਸ ਲਾਈਨ ਦੇ ਵਿੱਚ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਇਹਨਾਂ ਨੇ ਪਾਇਲਟ ਲਿਖਾਇਆ, ਕਿਸ ਕੰਟਰੀ 'ਚ ਜਾਂ ਇੱਧਰ ਹੈ ਨਾ, ਬਾਹਰਲਾ ਇਹਨਾਂ ਦਾ ਨੰਬਰ ਹੈ, ਇੱਕ ਵਾਰ ਚੰਗੀ ਤਰ੍ਹਾਂ ਗੱਲਬਾਤ ਪਰਿਵਾਰ ਨਾਲ ਕਰ ਲਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਕੁੜੀ ਬਿਲੋਂਗ ਕਰਦੀ ਹੈ, ਕੁੜੀ ਦਾ ਰਿਸ਼ਤਾ ਹੈ। ਟੀਚਰ ਅਸਿਸਟੈਂਟ ਸੌਫਟਵੇਅਰ ਡਿਪਲੋਮਾ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅੰਗੇਜਡ ਹੈ, ਅੰਗੇਜਮੈਂਟ ਹੋਈ ਵੀ ਹੈ। ਕੱਦ 5 ਫੁੱਟ 3 ਇੰਚ, ਕਾਸਟ Jatt ਸਿੱਖ, ਮੰਗਟ ਗੋਤ ਆ ਜੀ। 9/2000 ਦਾ ਕੁੜੀ ਦਾ ਡੇਟ ਆਫ ਬਰਥ ਹੈ। ਔਨ ਕਾਲ ਟੀਚਰ ਹੈ ਜੀ ਕੁੜੀ, ਮੰਗਲੀਕ ਹੈ, ਵਧੀਆ ਖਾਨਦਾਨ ਤੋਂ ਆ ਕੁੜੀ, ਵਧੀਆ ਪਰਿਵਾਰ ਤੋਂ ਆ। ਕੁੜੀ ਦੇ ਕੰਨਾਂ ਵਿੱਚ ਮਸ਼ੀਨ ਲੱਗੀ ਹੋਈ ਹੈ। ਚੰਗੇ ਖਾਨਦਾਨੀ ਪਰਿਵਾਰ ਦਾ ਲੜਕਾ ਚਾਹੀਦਾ, ਨਸ਼ੇ ਤੋਂ ਰਹਿਤ ਹੋਵੇ, ਮੁੰਡਾ ਪੱਗ ਬੰਨ੍ਹਦਾ ਹੋਵੇ। ਪਹਿਲ ਸਰਹੰਦ, ਖੰਨਾ, ਰਾਜਪੁਰਾ, ਪਟਿਆਲਾ, ਮੋਹਾਲੀ ਨੂੰ ਹੈ। ਇਹ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰੋ ਤੇ MB ਮਾਫ marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਇਹਨਾਂ ਨੂੰ ਕੀ, ਸਾਡੇ ਚੈਨਲ ਤੋਂ ਕਿਸੇ ਨੂੰ ਵੀ marriage bureau ਵਾਲੇ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਬਾਹਰਲਾ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਐਮ ਸਿੰਘ, ਫਾਜ਼ਿਲਕਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਹੈ ਜਿਹੜੀ ਮੈਟ੍ਰਿਕ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਅਲੱਗ-ਅਲੱਗ ਨੇ, ਤਿੰਨੇ ਭਰਾ ਅਲੱਗ-ਅਲੱਗ ਨੇ। ਕੱਦ 5 ਫੁੱਟ 3 ਇੰਚ, ਕਾਸਟ ਮਜ਼੍ਹਬੀ ਸਿੱਖ, ਧਾਲੀਵਾਲ ਗੋਤ ਆ ਜੀ। 12/3/93 ਦਾ date of birth, hair salon ਦਾ ਮੁੰਡੇ ਦਾ ਕੰਮ ਹੈ। ਘਰ ਵਾਲੀ ਐਕਸਪਾਇਰ ਹੋ ਗਈ ਸੀ, ਕੁੜੀ ਤਲਾਕਸ਼ੁਦਾ, ਭਾਵੇਂ ਬੱਚਾ ਵੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਪਰਿਵਾਰ ਨਾਲੋਂ ਵੱਖਰਾ ਮੁੰਡਾ। ਦੋ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਏ ਵਿਜੇ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਅਨਮੈਰਿਡ, ਭਰਾ ਅਨਮੈਰਿਡ, ਕੱਦ 5 ਫੁੱਟ, ਸੌਰੀ 6 ਫੁੱਟ ਪੂਰਾ, ਕਾਸਟ ਖੱਤਰੀ, ਵਿਜੇ ਗੋਤ ਹੈ ਜੀ। 23/3/99 ਦਾ ਡੇਟ ਆਫ ਬਰਥ ਹੈ। ਸੈਲਫ ਬਿਜ਼ਨਸ ਹੈ ਆਪਣਾ। ਕੁੜੀ ਘਰੇਲੂ ਚਾਹੀਦੀ ਹੈ, ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਬੀ ਸਿੰਘ, ਜ਼ਿਲ੍ਹਾ ਜਗਰਾਉਂ ਤੋਂ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਫਾਰਮੇਸੀ ਕੀਤੀ ਹੋਈ ਹੈ। ਭੈਣ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਅਰੋੜਾ ਸਿੱਖ, 1/99 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਟਰੱਕਿੰਗ ਦਾ ਕੰਮ ਹੈ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ ਫਿਰ PR ਹੋਵੇ। ਮੁੰਡਾ ਕਿਸ ਸਟੇਟਸ ਤੇ ਹੈ, ਬਾਕੀ ਪਰਿਵਾਰ ਨਾਲ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਐਸ ਕੌਰ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ ਜੀ, ਤੁਹਾਡੀ ਪਸੰਦ ਦਾ ਰਿਸ਼ਤਾ ਪਹਿਲਾ, ਵੀਡੀਓ ਦੇ ਵਿਚਕਾਰ, ਵੀਡੀਓ ਦੇ ਲਾਸਟ ਤੇ। ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਜਲਦੀ ਦੇ ਵਿੱਚ ਇਸ ਕਰਕੇ ਰਿਸ਼ਤੇ ਬੋਲਦਾ ਵੀ ਤੁਸੀਂ ਸਾਰੇ ਰਿਸ਼ਤੇ ਧਿਆਨ ਨਾਲ ਪੜ੍ਹੋ। ਜੋ ਰਿਸ਼ਤਾ ਤੁਹਾਡੇ ਪਸੰਦ ਆਉਂਦਾ, ਜਾਂ ਤਾਂ ਉਹਦਾ ਸਕਰੀਨਸ਼ਾਟ ਲੈ ਲਿਆ ਕਰੋ ਜਾਂ ਵੀਡੀਓ ਤੇ ਫਿਰ ਵਾਪਸ ਦੇਖ ਲਿਓ। ਇੱਕ ਵਾਰ ਸਾਰੇ ਰਿਸ਼ਤੇ ਜਾਂਚੋ, ਤੁਹਾਡੇ ਨਹੀਂ ਤਾਂ ਤੁਹਾਡੇ ਕਿਸੇ ਸਾਕ ਸੰਬੰਧੀ ਦੇ ਮਨਪਸੰਦ ਰਿਸ਼ਤਾ ਜ਼ਰੂਰ ਆਏਗਾ। ਸੋ ਪਿਛਲੀਆਂ ਤਿੰਨ ਪ੍ਰੋਗਰਾਮਾਂ ਵਿੱਚ ਮੈਂ ਕਮੈਂਟ ਲਈ ਬਹੁਤ ਘੱਟ ਕਿਹਾ ਸੀ। ਕਮੈਂਟ ਜ਼ਰੂਰ ਕਰਿਓ, ਜਿੱਥੋਂ ਜਿੱਥੋਂ ਵੀ ਵੀਡੀਓ ਦੇਖਦੇ ਹੋ ਤੇ ਕਿਹਦੇ ਲਈ ਵੀਡੀਓ ਦੇਖਦੇ ਹੋ, ਇਹ ਕਮੈਂਟਾਂ ਜ਼ਰੂਰ ਦੱਸਿਓ ਤੇ ਇੱਕ ਹੈਸ਼ਟੈਗ ਲਗਾ ਕੇ ਆਪਣੀ ਸਿਟੀ ਦਾ ਨਾਮ ਜ਼ਰੂਰ ਦੱਸਿਓ ਵੀ ਕਿਸ ਸਿਟੀ ਤੋਂ ਦੇਖ ਰਹੇ ਹੋ ਤੁਸੀਂ। ਕਮੈਂਟ ਦੇ ਵਿੱਚ ਹੈਸ਼ਟੈਗ ਲਗਾ ਕੇ ਸਿਟੀ ਜ਼ਰੂਰ ਲਿਖਿਓ, ਬੇਨਤੀ ਹੈ ਜੀ। ਕੁੜੀ ਦਾ ਰਿਸ਼ਤਾ, ਐਸ ਕੌਰ ਨਾਮ ਹੈ ਜੀ, ਜ਼ਿਲ੍ਹਾ ਬਠਿੰਡਾ ਸਿਟੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਗ੍ਰੈਜੂਏਸ਼ਨ ਕੰਪਲੀਟ ਹੈ, ਆਈਲੈਟਸ ਦੇ ਵਿੱਚੋਂ 8 ਬੈਂਡ ਨੇ। Orion International Skill Centre course ਕੀਤਾ ਹੋਇਆ, ਮੇਕਅਪ ਐਂਡ ਨੇਲ ਆਰਟਿਸਟ ਹੈ, ਆਰਟਿਸਟ ਦਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਸੋਨੀ ਰਾਜਪੂਤ ਹੈ ਜੀ। 20/3/2003 ਦਾ ਡੇਟ ਆਫ ਬਰਥ ਹੈ। ਕੁੜੀ ਬਹੁਤ ਸੋਹਣੀ ਹੈ, ਸਿੰਪਲ ਪਰਿਵਾਰ ਤੋਂ ਹੈ। ਮੁੰਡਾ ਬਾਹਰ PR ਹੋਵੇ, ਇੰਡੀਆ ਹੈ ਤਾਂ ਵਧੀਆ ਕੰਮਕਾਰ ਤੇ ਚੰਗੀ ਜ਼ਮੀਨ ਪ੍ਰਾਪਰਟੀ ਹੋਵੇ। ਕਾਸਟ ਨੋ ਬਾਰ, ਕਾਸਟ ਦਾ ਕੋਈ ਚੱਕਰ ਨਹੀਂ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਕੰਪਿਊਟਰ ਸਿਸਟਮ ਟੈਕਨੀਸ਼ੀਅਨ ਕੈਨੇਡਾ ਦੀ ਜਿਹੜੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ Jatt sikh, ਧਾਲੀਵਾਲ ਗੋਤ ਹੈ ਜੀ। ਡੇਟ ਆਫ ਬਰਥ 2002 ਦੀ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ 20 ਕਿੱਲੇ ਜ਼ਮੀਨ ਆਉਂਦੀ ਹੈ, ਇੱਕ ਕੋਠੀ ਪਾਈ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ, 20 ਕਿੱਲੇ ਜ਼ਮੀਨ ਆ, ਕੈਨੇਡਾ ਵਰਕ ਪਰਮਿਟ ਤੇ ਕੋਠੀ ਪਾਈ ਹੋਈ ਹੈ। ਕੁੜੀ ਪੰਜਾਬ ਤੋਂ ਜੱਟ ਸਿੱਖ, ਸੋਹਣੀ, ਖਾਨਦਾਨੀ ਪਰਿਵਾਰ ਦੀ, 15 ਤੋਂ 20 ਕਿੱਲੇ, ਮਤਲਬ ਮੇਲ ਖਾਂਦਾ ਪਰਿਵਾਰ ਇਹਨਾਂ ਨੂੰ ਚਾਹੀਦਾ ਹੈ। ਬਠਿੰਡਾ, ਮਾਨਸਾ ਤੇ ਬਰਨਾਲਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ WhatsApp number ਦਿੱਤਾ ਹੋਇਆ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੀ, ਨਾਮ ਕੌਰ, ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BBA cookery ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ ਦੇ ਵਿੱਚ ਆ, ਕੱਦ 5 ਫੁੱਟ 8 ਇੰਚ, ਕਾਸਟ Jatt sikh ਢਿੱਲੋਂ ਗੋਤ ਹੈ ਜੀ। 15/1/91 ਦਾ ਡੇਟ ਆਫ ਬਰਥ ਹੈ। ਆਸਟ੍ਰੇਲੀਆ ਦੇ ਵਿੱਚ ਕੁੜੀ ਰੈਸਟੋਰੈਂਟ ਮੈਨੇਜਰ ਹੈ। ਮੁੰਡਾ ਆਸਟ੍ਰੇਲੀਆ ਦੇ ਵਿੱਚ PR ਹੋਵੇ, ਸਿਰਫ ਮਾਲਵਾ ਏਰੀਆ ਨੂੰ ਪਹਿਲ ਹੈ ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ Jatt sikh ਸੰਧੂ ਗੋਤ ਹੈ ਜੀ। 5 ਅਕਤੂਬਰ 1987 ਦਾ ਡੇਟ ਆਫ ਬਰਥ ਹੈ। Sell landscaping material business and farming ਦਾ ਕੰਮ, 8 ਕਿੱਲੇ ਫਰੇਮਿੰਗ, ਫਾਰਮਿੰਗ ਹੈ ਜਾਂ ਫਰੇਮਿੰਗ ਹੈ, ਇੱਕ ਪਰਿਵਾਰ ਨਾਲ ਗੱਲ ਕਰ ਲਿਓ। 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭਰਾ ਇੱਕ ਮੈਰਿਡ ਹੈ। ਕੁੜੀ ਘਰੇਲੂ, ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus 2, diploma in medical laboratory technology ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਮੈਰਿਡ ਹੈ, ਕੈਨੇਡਾ ਦੇ ਵਿੱਚ ਹੈ, ਕੱਦ 5 ਫੁੱਟ 6 ਇੰਚ, ਕਾਸਟ Jatt sikh ਗਿੱਲ ਗੋਤ ਹੈ ਜੀ। 29/9/96 ਦਾ ਡੇਟ ਆਫ ਬਰਥ ਹੈ। ਮੁੰਡਾ ਲੈਬੋਰੇਟਰੀ ਦੇ ਵਿੱਚ ਪ੍ਰੋਪਰਾਈਟਰ, ਲੈਬੋਰੇਟਰੀ ਪ੍ਰੋਪਰਾਈਟਰ ਹੈ। ਫਾਦਰ ਸਾਹਿਬ ਐਗਰੀਕਲਚਰ ਦਾ ਕੰਮ ਕਰਦੇ ਆ। 6 ਕਿੱਲੇ ਜ਼ਮੀਨ ਆ, 55 ਕਿੱਲੇ ਠੇਕੇ ਤੇ, ਦੋ ਪਲਾਟ ਸ਼ਹਿਰੀ, ਘਰ ਡਬਲ ਕੋਠੀ। ਮੁੰਡਾ ਸਰਦਾਰ ਵੈਸ਼ਨੂੰ ਹੈ ਤੇ ਭਰਾ ਕੈਨੇਡਾ ਹੈ। ਕੁੜੀ ਸੋਹਣੀ ਸੰਸਕਾਰੀ ਹੋਵੇ, ਕੋਈ ਵੀ ਗ੍ਰੈਜੂਏਸ਼ਨ ਵਧੀਆ ਕਰੀ ਹੋਵੇ, ਬੀਐਸਸੀ ਨਰਸਿੰਗ ਨੂੰ ਪਹਿਲ ਹੈ, ਮਾਝਾ ਮਾਲਵਾ ਨੂੰ ਪਹਿਲ ਹੈ। MB ਮਾਫ, marriage bureau ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ Jatt sikh, date of birth 1995 ਦਾ ਜੀ। ਪ੍ਰਾਈਵੇਟ ਜੌਬ ਕਰਦਾ ਮੁੰਡਾ, 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਮੁੰਡੇ ਸਮੇਤ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ। ਕੁੜੀ ਅੰਮ੍ਰਿਤਧਾਰੀ ਨੂੰ ਪਹਿਲ ਹੈ, ਜਾਂ ਅੰਮ੍ਰਿਤਧਾਰੀ ਨੂੰ ਪਹਿਲ ਹੈ ਜਾਂ ਗੁਰਸਿੱਖ ਪਰਿਵਾਰ ਤੋਂ ਹੋਵੇ। ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਵਟਸਐਪ ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ, ਸੌਰੀ, ਕੈਨੇਡਾ ਤੋਂ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ bachelor degree in economics, degree in English literature and post graduation in human resource management ਦੀ ਜਿਹੜੀ ਕੀਤੀ ਹੋਈ ਹੈ। ਭੈਣਾਂ ਤਿੰਨ ਮੈਰਿਡ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 5 ਇੰਚ, ਕਾਸਟ Jatt sikh ਬਰਾੜ ਗੋਤ ਆ ਜੀ। 1995 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਵਿਨੀਪੈਗ ਹਿਊਮਨ ਰਿਸੋਰਸ ਕੋਆਰਡੀਨੇਟਰ ਦੀ ਜਿਹੜੀ ਜੌਬ ਕਰਦੀ ਹੈ ਜਾਂ ਕੰਮ ਹੈ। ਮੁੰਡਾ ਵੈਲ ਐਜੂਕੇਟਡ ਹੋਵੇ, ਵੈਲ ਸੈਟਲਡ ਫੈਮਿਲੀ ਹੋਵੇ, ਵਿਨੀਪੈਗ ਮਨੀਟੋਬਾ। ਹੁਣ ਇਹਦੇ ਸਪੈਲਿੰਗਾਂ ਦਾ ਪੰਗਾ ਪੈ ਜਾਂਦਾ ਕਈ ਵਾਰ, ਬਾਹਰਲਿਆਂ ਕੰਟਰੀਆਂ ਦੀਆਂ ਸਿਟੀਆਂ ਇਹੋ ਜਿਹੀਆਂ ਹੁੰਦੀਆਂ, ਮਨੀਟੋਬਾ, ਮਨੀਟੋਬਾ ਜਾਂ ਕੀ ਆ ਜੋ ਵੀ ਹੈ, ਵਿਨੀਪੈਗ ਤੇ ਏਰੀਏ ਨੂੰ ਪਹਿਲ ਆ ਭਾਈ, ਨਿਬੜਦੀ ਗੱਲ ਇਹ ਹੈ।
ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ITI commercial cookery ਤੇ advance diploma, graduation diploma business of management ਦੀ ਜਿਹੜੀ ਕੀਤੀ ਹੋਈ ਹੈ ਪੜ੍ਹਾਈ। ਭੈਣ ਇੱਕ ਆਸਟ੍ਰੇਲੀਆ ਦੇ ਵਿੱਚ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ, ਕਾਸਟ Jatt sikh, ਢਿੱਲੋਂ ਗੋਤ ਆ ਜੀ। 1/11/95 ਦਾ ਡੇਟ ਆਫ ਬਰਥ ਆ। ਆਸਟ੍ਰੇਲੀਆ ਦੇ ਵਿੱਚ ਆ ਮੁੰਡਾ, ਸਾਰੀ ਫੈਮਿਲੀ ਆਸਟ੍ਰੇਲੀਆ, 6 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭਰਾ ਕੋਈ ਨਹੀਂ। ਕੁੜੀ ਆਸਟ੍ਰੇਲੀਆ ਦੇ ਵਿੱਚ ਹੋਵੇ, ਮਾਲਵਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲੇ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜਿੰਨੇ ਵੀ ਬਾਹਰਲੇ ਰਿਸ਼ਤੇ ਨੇ ਲਗਭਗ ਸਾਰਿਆਂ ਦੇ ਨੰਬਰਾਂ ਤੇ ਵਟਸਐਪ ਜ਼ਿਆਦਾ ਚੱਲਦਾ ਹੁੰਦਾ। ਕਈ ਵਾਰ ਤੁਸੀਂ ਫੋਨ ਮਾਰ ਮਾਰ ਟੱਕਰਾਂ, ਕਈ ਵਾਰ ਜ਼ਿਆਦਾ ਏਜ ਵਾਲੇ ਹਨਾ ਬਜ਼ੁਰਗ ਟਾਈਪ ਵੀ ਆਪਣੀ ਵੀਡੀਓ ਨੂੰ ਦੇਖਦੇ ਆ, ਉਹ ਫੋਨ ਲਾਈ ਜਾਂਦੇ ਆ ਬਾਹਰਲੇ, ਕੰਟਰੀ ਕੋਡ ਲਗਾ ਕੇ ਸੇਵ ਕਰਕੇ ਵਟਸਐਪ ਤੇ ਫੋਨ ਕਰਿਆ ਕਰੋ, ਬੇਨਤੀ ਹੈ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ITI of plumber, diploma of mechanical engineering ਦਾ ਤੇ BCA ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ Jatt sikh, ਸਿੱਧੂ ਗੋਤ ਹੈ। 1/12/97 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਤੇ ਹੈ, ਵਰਕ ਹੈ ਜਿਹੜਾ ਕਾਰਪੈਂਟਰ ਦਾ। ਚਾਚਾ ਜੀ ਡਾਕਟਰ, ਦਾਦਾ ਜੀ ਇੰਡੀਅਨ ਏਅਰ ਫੋਰਸ ਦੇ ਵਿੱਚੋਂ ਰਿਟਾਇਰਡ ਨੇ। 3 ਕਿੱਲੇ ਜ਼ਮੀਨ ਆ, ਮਾਤਾ ਪਿਤਾ ਜੋ ਪਿਤਾ ਇਹਨਾਂ ਦੇ ਫਾਰਮਰ ਨੇ। ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਪਰ ਮੁੰਡੇ ਨੂੰ ਵਰਕ ਪਰਮਿਟ ਮਿਲ ਸਕੇ। ਖਰਚੇ ਬਾਰੇ, ਬਾਕੀ ਜੋ ਵੀ ਖਰਚੇ ਬਾਰੇ ਹਨਾ ਅੰਦਰੂਨੀ ਗੱਲਬਾਤ ਆ, ਉਹ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ। ਨਾਮ ਜੇ ਕੌਰ, ਕੁੜੀ ਦਾ ਰਿਸ਼ਤਾ ਜੀ ਚੰਡੀਗੜ੍ਹ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCA ਕੀਤੀ ਹੋਈ ਹੈ। ਭੈਣ ਮੈਰਿਡ ਹੈ, ਭਰਾ ਮੈਰਿਡ ਹੈ। ਕੱਦ 5 ਫੁੱਟ 5 ਇੰਚ, ਕਾਸਟ ਸੈਣੀ ਨਵਾ ਗੋਤ ਆ। 10/10/99 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਜੌਬ ਕਰਦੀ ਹੈ ਕੁੜੀ। ਮੁੰਡਾ ਟਰਾਈ ਸਿਟੀ ਵਿੱਚ ਹੋਵੇ, ਸਰਦਾਰ ਹੋਵੇ, ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਖੁਦ ਦਾ ਬਿਜ਼ਨਸ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਐਮ ਕੌਰ, ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮ ਕਾਮ। ਐਮ ਕੌਰ ਨਾਮ ਆ ਜੀ, ਮਤਲਬ ਫੋਰ ਐਗਜ਼ਾਮਪਲ ਮਨਦੀਪ, ਮਨਪ੍ਰੀਤ ਹੈ ਨਾ, ਆਪਾਂ ਪਹਿਲਾ ਅੱਖਰ ਪਾਉਣੇ ਆ। ਐਮ ਕਾਮ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਮੈਰਿਡ ਹੈ, ਕੈਨੇਡਾ ਦੇ ਵਿੱਚ PR ਹੈ। ਭਰਾ ਇੱਕ ਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ Jatt sikh, ਸੇਵੀਆ ਗੋਤ ਹੈ। 9/99 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਟੀਚਰ ਹੈ ਜੀ ਕੁੜੀ। ਮੁੰਡਾ ਇੰਡੀਆ ਜਾਂ ਫਿਰ NRI family ਤੋਂ ਹੋਵੇ, ਵਧੀਆ ਮਿਲਵਰਤਨ ਵਾਲਾ ਪਰਿਵਾਰ ਹੋਵੇ। ਕੁੜੀ ਡਿਵੋਰਸਡ ਹੈ। ਜਗਰਾਉਂ, ਮੋਗਾ, ਬਾਘਾ ਪੁਰਾਣਾ ਸਿਟੀ ਵਾਲੇ ਹੀ ਸੰਪਰਕ ਕਰਨ, ਸੀਰੀਅਸ ਬੰਦੇ ਹੀ ਇਹਨਾਂ ਨੂੰ ਸੰਪਰਕ ਕਰਨ ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ। MB ਮਾਫ, marriage bureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ। ਨਾਮ ਪੀ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਮੈਰਿਡ USA ਦੇ ਵਿੱਚ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਮਤੋੜਾ ਜਿਹੜਾ ਇਹਨਾਂ ਦਾ ਗੋਤ ਹੈ, 24/12/91 ਦਾ ਡੇਟ ਆਫ ਬਰਥ ਹੈ ਜੀ। USA ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, 28 ਕਿੱਲੇ ਜ਼ਮੀਨ agriculture land in Fatehgarh Sahib and urban property in New Chandigarh and Zirakpur ਦੇ ਵਿੱਚ। ਕੁੜੀ USA ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ PR ਜਾਂ ਫਿਰ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਏ ਸਿੰਘ, ਜ਼ਿਲ੍ਹਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਮੈਰਿਡ ਇੱਕ ਅੰਗੇਜਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਧਨੋਆ ਗੋਤ ਹੈ ਜੀ। 16/9/99 ਦਾ ਡੇਟ ਆਫ ਬਰਥ ਹੈ। 7 ਕਿੱਲੇ ਜ਼ਮੀਨ ਹੈ, ਐਗਰੀਕਲਚਰ ਫਾਰਮਰ ਹੈ ਮੁੰਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, 7 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਦਾ ਕੱਦ 5 ਫੁੱਟ 6 ਇੰਚ ਤੋਂ 7 ਇੰਚ ਹੋਵੇ, ਆਈਲੈਟਸ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ, ਨਾਮ ਆਰ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ। MSc IT ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭਰਾ ਕੋਈ ਨਹੀਂ, ਭੈਣ, ਸੌਰੀ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ ਜੀ, ਕਾਸਟ ਜੱਟ ਸਿੱਖ, ਵਿਰਕ ਗੋਤ ਆ, 30/10/90 ਦਾ ਡੇਟ ਆਫ ਬਰਥ ਹੈ। Private job in education centre ਦੇ ਵਿੱਚ, ਸੈਕਟਰ ਦੇ ਵਿੱਚ। ਮੁੰਡਾ ਜੱਟ ਸਿੱਖ, ਗੌਰਮੈਂਟ ਜੌਬ ਕਰਦਾ ਹੋਵੇ, ਸੈਟਲਡ ਹੋਵੇ, ਬਿਜ਼ਨਸਮੈਨ ਜਾਂ ਫਿਰ ਰਿਪਿਊਟਡ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੋਵੇ। ਵਧੀਆ ਸੈਟਲਡ ਮੁੰਡੇ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ। ਨਾਮ ਪੀ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing, health care administration ਜਿਹੜੀ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਮੈਰਿਡ ਹੈ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਬਰਾੜ, 5/92 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਹੈ ਜੀ ਕੁੜੀ, ਵਰਕਿੰਗ RN nurse ਹੈ ਇਨ GTA Canada ਦੇ ਵਿੱਚ। ਮੁੰਡਾ ਵੈਲ ਐਜੂਕੇਟਡ, ਮਿਨੀਮਮ ਸਟੱਡੀ ਜਿਹੜੀ ਗ੍ਰੈਜੂਏਸ਼ਨ ਕਰੀ ਹੋਵੇ ਕੈਨੇਡਾ ਦੇ ਵਿੱਚ, PR ਜਾਂ ਵਰਕ ਪਰਮਿਟ ਤੇ ਹੋਵੇ। ਇੰਡੀਆ ਹੈ ਤਾਂ ਵੈਲ ਐਜੂਕੇਟਡ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ ਤੇ 30 ਤੋਂ 34 ਸਾਲ ਦੀ ਮੁੰਡੇ ਦੀ ਉਮਰ ਹੋਵੇ। ਓਨਲੀ ਮਾਲਵਾ ਏਰੀਏ ਵਾਲੇ ਹੀ ਇਹਨਾਂ ਨੂੰ ਭਾਈ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MCA ਕੀਤੀ ਹੋਈ ਹੈ, ਮਾਸਟਰ ਆਫ ਕੰਪਿਊਟਰ ਐਪਲੀਕੇਸ਼ਨ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਬੁੱਟਰ ਗੋਤ ਹੈ ਜੀ। 1993 ਦਾ ਡੇਟ ਆਫ ਬਰਥ, 8 ਕਿੱਲੇ ਜ਼ਮੀਨ ਆ, ਸ਼ੋਰੂਮ ਪਲਾਟ ਆ ਪਟਿਆਲਾ ਸਿਟੀ ਅੰਦਰ। ਕੱਲਾ ਕੱਲਾ ਮੁੰਡਾ ਜੀ, ਨਾ ਭੈਣ ਆ ਨਾ ਭਰਾ। 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਸ਼ੋਰੂਮ ਪਲਾਟ ਆ ਸੀ ਪਟਿਆਲਾ ਸਿਟੀ ਦੇ ਅੰਦਰ। ਪਿਤਾ JE retired ਨੇ ਸਰਕਾਰੀ ਗੌਰਮੈਂਟ ਜੌਬ ਤੋਂ। ਇੱਕ ਕੋਠੀ ਸਿਟੀ ਦੇ ਵਿੱਚ ਹੈ ਤੇ ਇੱਕ ਕੋਠੀ ਪਿੰਡ ਦੇ ਵਿੱਚ ਹੈ। Job working in finance company 'ਚ, ਵਧੀਆ ਮੁੰਡੇ ਦੀ ਜੌਬ ਹੈ, ਮੁੰਡਾ ਸੁੱਧ ਵੈਸ਼ਨੂੰ ਹੈ। ਕੁੜੀ ਐਜੂਕੇਟਡ ਸੁੰਦਰ ਹੋਵੇ, ਨੇੜੇ ਦੇ ਏਰੀਏ ਨੂੰ ਪਹਿਲ ਹੈ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਆ ਜੀ। ਨਾਮ ਏ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਬੋਪਾ ਰਾਏ ਗੋਤ ਆ ਜੀ। 17/4/88 ਦਾ ਡੇਟ ਆਫ ਬਰਥ ਹੈ। ਕੰਟਰੀਅਨ ਦੁਬਈ ਦੇ ਵਿੱਚ ਆ ਮੁੰਡਾ, 3 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਕੁੜੀ ਭਰਾ ਇੱਕ ਮੈਰਿਡ ਹੈ, ਕੁੜੀ ਪੜ੍ਹੀ ਲਿਖੀ ਪਰਿਵਾਰਕ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੋ ਨੰਬਰ ਨੇ, ਸੌਰੀ, ਇੱਕ WhatsApp number ਹੈ, ਇੱਕ ਇੰਡੀਅਨ ਹੈ, WhatsApp ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ, ਕੈਨੇਡਾ ਤੋਂ ਨੋਟ ਕਰੋ। ਨਾਮ ਕੇ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਐਂਡ ITI plumber ਦੇ ਡਿਪਲੋਮਾ ਕੀਤਾ ਹੋਇਆ। ਭੈਣਾਂ ਦੋ, ਇੱਕ ਮੈਰਿਡ ਇੱਕ ਅਨਮੈਰਿਡ, ਜਰਮਨੀ ਦੇ ਵਿੱਚ PR ਹੈ। ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਸਰਾਂ ਗੋਤ ਆ ਜੀ। ਡੇਟ ਆਫ ਬਰਥ 1991 ਦਾ। ਕੈਨੇਡਾ ਦੇ ਵਿੱਚ ਆ ਮੁੰਡਾ, 5 ਕਿੱਲੇ ਜ਼ਮੀਨ ਆ, ਮਾਤਾ ਪਿਤਾ ਦਾ, ਮਾਤਾ ਦਾ ਸੌਰੀ, 10 ਸਾਲ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ, ਪਿਤਾ ਐਕਸਪਾਇਰ ਨੇ। ਵਰਕ ਵਧੀਆ, ਗੋਰਿਆਂ ਦੀ ਕੰਪਨੀ ਦੇ ਵਿੱਚ ਮੁੰਡੇ ਦਾ ਵਧੀਆ ਕੰਮ ਹੈ। PR ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਜੇ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਹੋਟਲ ਮੈਨੇਜਮੈਂਟ ਦੀ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਬਰਾੜ ਗੋਤ ਹੈ ਜੀ। 30/3/87 ਦਾ date of birth, RTO in Brisbane Australia ਦੇ ਵਿੱਚ ਇਨ ਪਾਰਟਨਰਸ਼ਿਪ, 5 ਕਿੱਲੇ ਜ਼ਮੀਨ ਆ, ਕੋਠੀ ਐਂਡ ਪਲੋਟ ਬਠਿੰਡਾ ਸਿਟੀ ਦੇ ਵਿੱਚ, RTO ਇਨ ਬ੍ਰਿਸਬਨ ਆਸਟ੍ਰੇਲੀਆ ਦੇ ਵਿੱਚ ਪਾਰਟਨਰ। ਇਹ ਪੂਰੀ ਗੱਲ ਸਮਝ ਲਿਓ ਪਰਿਵਾਰ ਤੋਂ। ਤੇ ਬਾਕੀ ਜਿਹੜੀ ਕੁੜੀ ਚਾਹੀਦੀ ਹੈ, ਕੁੜੀ ਦੀ ਬੀਐਸਸੀ ਨਰਸਿੰਗ ਨੂੰ ਪਹਿਲ ਹੈ, ਆਸਟ੍ਰੇਲੀਆ ਜਾਂ ਫਿਰ ਇੰਡੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਦਾ ਡਿਪਲੋਮਾ ਨਾਲ ਕੀਤਾ ਹੋਇਆ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ ਇਹ ਵੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਹੈ। 30/98 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, 3.5 ਕਿੱਲੇ ਜ਼ਮੀਨ ਹੈ, ਸਰਦਾਰ ਮੁੰਡਾ ਹੈ, ਨਸ਼ੇ ਤੋਂ ਰਹਿਤ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ ਜਾਂ ਫਿਰ PR ਹੋਵੇ, ਮੁੰਡਾ PR ਹੈ ਜੀ, ਕੱਦ 5 ਫੁੱਟ 5 ਇੰਚ ਜਾਂ ਇਸ ਤੋਂ ਪਲੱਸ ਹੋਵੇ, ਪਰਿਵਾਰ ਦੀ ਕੋਈ ਜਿਹੜੀ ਮੰਗ ਨਹੀਂ ਹੈਗੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਐਚ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਐਸਸੀ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਮੈਰਿਡ, ਆਸਟ੍ਰੇਲੀਆ ਦੇ ਵਿੱਚ PR ਹੈ, ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਜੀ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, 1/97 ਦਾ ਡੇਟ ਆਫ ਬਰਥ ਹੈ ਜੀ। ਦਿੱਲੀ ਏਅਰਪੋਰਟ ਦੇ ਜੋਬ ਆ ਮੁੰਡੇ ਦੀ, 80,000 ਰੁਪਏ ਪਰ ਮੰਥ ਦਾ ਇਨਕਮ ਹੈ, 26 ਕਨਾਲਾਂ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੁੜੀ ਦੀ ਡਿਗਰੀ ਗ੍ਰੈਜੂਏਸ਼ਨ ਕਰੀ ਹੋਵੇ ਜਾਂ ਫਿਰ ਜੋਬ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ, PGDCA, ETT ਤੇ TET ਪਾਸ ਹੈ ਮੁੰਡਾ। ਭੈਣ ਇੱਕ ਅਨਮੈਰਿਡ, ਗੌਰਮੈਂਟ ਜੋਬ ਕਰਦੀ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਧਨੋਆ ਇਹਨਾਂ ਦਾ ਜਿਹੜੀ ਕਾਸਟ ਹੈ, ਧਨੋਆ ਗੋਤ ਹੈ, ਜੱਟ ਸਿੱਖ ਕਾਸਟ ਹੈ। 4/9/98 ਦਾ ਡੇਟ ਆਫ ਬਰਥ ਹੈ ਜੀ। 12 ਕਿੱਲੇ ਜ਼ਮੀਨ ਹੈ, ਪ੍ਰਾਈਵੇਟ ਟੀਚਰ ਹੈ ਜੀ ਮੁੰਡਾ।
ਭਰਾ ਕੋਈ ਨਹੀਂ, ਇਕੱਲੇ ਨੂੰ 12 ਕਿੱਲੇ ਜ਼ਮੀਨ ਆ। ਕੁੜੀ ਪੜ੍ਹੀ ਲਿਖੀ, ਸੁੰਦਰ ਤੇ ਚੰਗੇ ਸੁਭਾਅ ਦੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ। MB ਮਾਫ। marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇੰਜੀਨੀਅਰ ਇਨ ਇਲੈਕਟ੍ਰੋਨਿਕਸ ਤੇ ਟੈਲੀਕਮਿਊਨੀਕੇਸ਼ਨ ਦੀ ਇੰਡੀਆ ਤੋਂ, ਪੋਸਟ ਡਿਪਲੋਮਾ ਇਲੈਕਟ੍ਰੋ ਮਕੈਨੀਕਲ ਆਟੋਮੇਸ਼ਨ ਤੇ ਰੋਬੋਟਿਕ ਕੈਨੇਡਾ ਤੋਂ ਜਿਹੜੀ ਇਹ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਯੂਕੇ ਦੇ ਵਿੱਚ ਤੇ ਕੈਨੇਡਾ, ਇੱਕ ਯੂਕੇ ਇੱਕ ਕੈਨੇਡਾ। ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਜੀ, ਕੱਦ 6 ਫੁੱਟ 2 ਇੰਚ, ਕਾਸਟ Jatt sikh, ਵੈਂਡਲ ਜਿਹੜਾ ਇਹਨਾਂ ਦਾ ਗੋਤ ਹੈ, 12/7/91 ਦਾ ਡੇਟ ਆਫ ਬਰਥ ਹੈ। ਬੈਂਡਲ ਇਹਨਾਂ ਦਾ ਗੋਤ ਹੈ ਜੀ, ਕਈ ਵਾਰ ਸਪੈਲਿੰਗ ਇੱਧਰ ਉੱਧਰ ਹੋ ਸਕਦੇ ਆ। ਤੇ ਕੈਨੇਡਾ ਦੇ ਵਿੱਚ ਸਿਟੀਜ਼ਨ ਆ ਮੁੰਡਾ, ਪੱਕਾ ਹੈ। ਰੀਅਲ ਐਸਟੇਟ ਐਂਡ ਟਰੱਕਿੰਗ ਦਾ ਜਿਹੜਾ ਕੰਮ, 8 ਕਿੱਲੇ ਜ਼ਮੀਨ ਆ ਮੁੰਡੇ ਨੂੰ, ਭਰਾ ਕੋਈ ਨਹੀਂ, ਓਨਿੰਗ ਹਾਊਸ ਐਂਡ ਪਲਾਟ। ਕੁੜੀ ਸੋਹਣੀ ਹੋਵੇ, ਕੱਦ ਮਿਨੀਮਮ ਘੱਟੋ ਘੱਟ 5 ਫੁੱਟ 6 ਇੰਚ ਹੋਵੇ, ਵੈਲ ਐਜੂਕੇਟਡ ਹੋਵੇ। MB ਮਾਫ। marriage bureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਓਨਲੀ ਵਟਸਐਪ ਦੇ ਉੱਪਰ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਐਚ ਸਿੰਘ, ਜ਼ਿਲ੍ਹਾ ਕਪੂਰਥਲਾ ਫਗਵਾੜਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੱਠੀ ਬੀਟੈਕ ਇੰਡੀਆ ਤੋਂ, mobile application development in Canada ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ USA ਦੇ ਵਿੱਚ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 6 inch, caste Saini, date of birth 24/11/94 ਦਾ ਜੀ। ਕੰਮ ਕੈਨੇਡਾ ਦੇ ਵਿੱਚ PR ਹੈ, ਵੈਜੀਟੇਰੀਅਨ ਹੈ, ਟਰਬਨ ਬੁਆਏ ਹੈ। ਕੁੜੀ ਵੈਲ ਐਜੂਕੇਟਡ, ਵੈਜੀਟੇਰੀਅਨ, ਗੁਰਸਿੱਖ ਹੋਵੇ, ਓਨਲੀ ਸੈਣੀ ਕਾਸਟ ਤੋਂ ਹੋਵੇ। MB ਮਾਫ। marriage bureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਰਮਨੀ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਹੋਟਲ ਮੈਨੇਜਮੈਂਟ ਦੀ ਜਿਹੜੀ ਪੜ੍ਹਾਈ ਜਰਮਨੀ ਤੋਂ ਕੀਤੀ ਹੋਈ ਆ। ਭੈਣਾਂ ਤਿੰਨ ਨੇ, ਇੱਕ ਇਟਲੀ ਦੇ ਵਿੱਚ ਹੈ, ਇੱਕ ਕੈਨੇਡਾ ਦੇ ਵਿੱਚ PR ਹੈ। ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ, ਕੱਦ 5 ਫੁੱਟ 8 ਇੰਚ, ਕਾਸਟ Jatt sikh, ਔਲਖ ਗੋਤ ਆ ਜੀ। 4/6/93 ਦਾ ਡੇਟ ਆਫ ਬਰਥ ਹੈ। ਜਰਮਨੀ ਦੇ ਵਿੱਚ ਮੁੰਡਾ PR ਹੈ, ਹੋਟਲ ਮੈਨੇਜਰ ਹੈ, 10 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ। ਕੁੜੀ ਯੂਰਪ ਕੰਟਰੀ ਦੇ ਵਿੱਚ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਜਿਹੜੀ ਵਟਸਐਪ ਤੇ ਜਾਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਕੈਨੇਡਾ ਓਨਟਾਰੀਓ ਤੋਂ ਕੀਤਾ ਹੋਇਆ। ਭੈਣ ਮੈਰਿਡ USA ਦੇ ਵਿੱਚ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ Jatt sikh, ਤੂਰ ਗੋਤ ਹੈ ਜੀ। 26/5/2000 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਓਨਟਾਰੀਓ ਮੁੰਡਾ ਵਰਕ ਪਰਮਿਟ ਤੇ ਹੈ, trucking own truck in company, 12 ਕਿੱਲੇ, ਟਰੱਕਿੰਗ ਓਨਿੰਗ ਆਪਣਾ ਟਰੱਕ ਐਂਡ ਕੰਪਨੀ ਜਾਂ ਆਪਣੀ ਕੰਪਨੀ ਆ, ਪੂਰੀ ਚੰਗੀ ਤਰ੍ਹਾਂ ਗੱਲ ਨੂੰ ਸਮਝ ਲਿਓ। ਪਰਿਵਾਰ ਤੋਂ 12 ਕਿੱਲੇ ਜ਼ਮੀਨ ਆ ਜੀ, ਭਰਾ ਕੋਈ ਨਹੀਂ। ਮਾਰਕੀਟ ਦੇ ਵਿੱਚ 8 ਸ਼ਾਪਸ ਨੇ, ਮੁੰਡਾ ਕਟਿੰਗ। ਕੁੜੀ PR ਹੋਵੇ ਕੈਨੇਡਾ ਦੇ ਵਿੱਚ ਜਾਂ USA ਦੇ ਵਿੱਚ ਹੋਵੇ, ਕਟਿੰਗ ਮਤਲਬ ਵਾਲ ਕਟਵਾਉਂਦਾ।
ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ, ਜੈਤੋ ਏਰੀਆ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ECE ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਮੈਰਿਡ, ਕੈਨੇਡਾ ਦੇ ਵਿੱਚ PR ਹੈ, ਭਰਾ ਕੋਈ ਨਹੀਂ। ਕੱਦ 5 ਫੁੱਟ 7 inch, caste Jatt Sikh, date of birth 30/1/93 ਦੀ ਹੈ ਜੀ। ਜੋਬ MNC multinational company ਦੇ ਵਿੱਚ ਮੁੰਡਾ ਗੁੜਗਾਉਂ ਜਿਹੜੀ ਜੋਬ ਕਰਦਾ ਹੈ। 14.5 ਲੱਖ ਸਾਲਾਨਾ ਮਤਲਬ ਜਿਹੜੀ ਇਹਨਾਂ ਦਾ ਪੈਕੇਜ ਹੈ, ਉਹਨੂੰ 12 ਨਾਲ ਗੁਣਾ ਕਰੋਗੇ ਤਾਂ 1.25 ਲੱਖ ਤੋਂ ਲੱਗ ਤੱਕ ਹੈ ਨਾ, ਉੱਤੇ ਵਗ ਗਿਆ। 1.25 ਲੱਖ ਜਾਂ 14 ਲੱਖ, 14.5 ਲੱਖ ਸਾਲਾਨਾ ਸੈਲਰੀ ਹੈ ਇਹਨਾਂ ਦੀ। 5.25 ਕਿੱਲੇ ਜਿਹੜੀ ਇਹਨਾਂ ਨੂੰ ਜ਼ਮੀਨ ਆਉਂਦੀ ਹੈ। ਭਰਾ ਕੋਈ ਨਹੀਂ, ਇਹ ਮੁੰਡਾ ਵੀ ਇਕੱਲਾ ਜੀ। ਕੁੜੀ ਸਿੰਪਲ ਤੇ ਘਰ ਜੋੜਨ ਵਾਲੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਨੇੜੇ ਦੇ ਏਰੀਏ ਤੋਂ ਇਹਨਾਂ ਨੂੰ ਸੰਪਰਕ ਕਰਨ। MB ਮਾਫ marriage bureau ਵਾਲੇ ਭਾਈ ਫੋਨ ਨਾ ਕਰਿਓ, ਫਰੀਦਕੋਟ ਜੈਤੋ ਦੇ ਨੇੜੇ ਦੇ ਏਰੀਏ ਫੋਨ ਕਰੋ ਜੀ। ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਸੌਫਟਵੇਅਰ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ ਸਿੱਖ, ਕੁਲਿਆਨੀ ਗੋਤ ਹੈ ਜੀ। 10/11/99 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਵਿਨੀਪੈਗ, ਸੌਫਟਵੇਅਰ ਇੰਜੀਨੀਅਰ ਨਾਨ ਟਰਬਨ। ਤੇ ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BA ਕੀਤੀ ਹੋਈ ਹੈ। ਭੈਣਾਂ ਦੋ, ਇੱਕ ਮੈਰਿਡ ਇੱਕ ਅਨਮੈਰਿਡ, ਭਰਾ ਇੱਕ, ਕੱਦ 6 ਫੁੱਟ ਜੀ, ਕਾਸਟ ਜੱਟ ਸਿੱਖ, 27/6/92 ਦਾ ਮੁੰਡੇ ਦਾ ਡੇਟ ਆਫ ਬਰਥ ਹੈ ਜੀ। 5 ਕਿੱਲੇ ਮੁੰਡੇ ਨੂੰ ਜ਼ਮੀਨ, 5 ਕਿੱਲੇ ਜ਼ਮੀਨ ਆ, ਮੁੰਡਾ ਸਰਦਾਰ ਆ, ਨਸ਼ੇ ਤੋਂ ਰਹਿਤ ਆ, ਭਰਾ ਇੱਕ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਜਾਂ ਫਿਰ ਇੰਡੀਆ ਤੋਂ, ਤੇ LDH ਮਤਲਬ ਲੁਧਿਆਣਾ ਤੇ ਮੋਗਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੁਮਾਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਹੈ ਜਿਹੜੀ ਮੁੰਡੇ ਨੇ ਬੀਟੈਕ ਕੀਤੀ ਹੋਈ ਹੈ। ਭੈਣ ਮੈਰਿਡ ਹੈ ਗੌਰਮੈਂਟ ਜੋਬ ਤੇ, ਭਰਾ ਮੈਰਿਡ ਹੈ ਗੌਰਮੈਂਟ ਜੋਬ ਤੇ। ਕੱਦ 5 ਫੁੱਟ 7 ਇੰਚ, ਰਮਦਾਸੀ ਹੈ ਜਿਹੜੀ ਇਹਨਾਂ ਦੀ ਕਾਸਟ, 1995 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਗੌਰਮੈਂਟ ਜੋਬ ਤੇ ਨੇ ਅੰਮ੍ਰਿਤਸਰ ਸਾਹਿਬ, ਮਤਲਬ ਦੋਨੇ ਭਰਾ ਗੌਰਮੈਂਟ ਜੋਬ ਤੇ ਨੇ, ਭੈਣ ਵੀ ਗੌਰਮੈਂਟ ਜੋਬ ਤੇ, ਤੇ ਜਿਹੜੀ ਇਹਨਾਂ ਨੂੰ ਕੁੜੀ ਚਾਹੀਦੀ ਹੈ ਉਹ ਵੀ ਗੌਰਮੈਂਟ ਜੋਬ ਕਰਦੀ ਹੋਵੇ। ਮਾਝੇ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਰਮਨੀ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਕਰਨਾਲ, ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, 23/11/90 ਦਾ ਡੇਟ ਆਫ ਬਰਥ ਹੈ ਜੀ। ਜਰਮਨੀ ਦੇ ਵਿੱਚ ਕੰਮ ਹੈ ਰੈਸਟੋਰੈਂਟ ਦੇ ਵਿੱਚ, ਪਿਤਾ ਫਾਰਮਰ ਨੇ, ਕਰਨਾਲ ਦੇ ਵਿੱਚ ਵਧੀਆ ਘਰ ਹੈ। ਯੂਰਪ ਰਹਿੰਦੀ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ। WhatsApp number ਹੈ ਜਾਂ ਬਾਹਰਲੇ ਨੰਬਰਾਂ ਤੇ ਜ਼ਿਆਦਾਤਰ WhatsApp ਚੱਲਦਾ ਹੁੰਦਾ ਜਾਂ ਫਿਰ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ ਜੀ, ਕਾਸਟ ਜੱਟ ਸਿੱਖ, ਢਿੱਲੋਂ ਗੋਤ ਆ ਜੀ। 31/5/2002 ਦਾ ਡੇਟ ਆਫ ਬਰਥ ਹੈ। 40 ਕਿੱਲੇ ਜ਼ਮੀਨ ਹੈ ਜੀ, 20-20 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ, ਭੈਣ ਕੋਈ ਨਹੀਂ, 20-20 ਕਿੱਲੇ ਜ਼ਮੀਨ ਹੈ। ਕੁੜੀ ਕੈਨੇਡਾ ਤੋਂ ਬਿਨਾਂ, ਮਤਲਬ ਕੈਨੇਡਾ ਤੋਂ ਨਾ ਹੋਵੇ ਕੁੜੀ, ਹੋਰ ਕਿਸੇ ਵੀ ਕੰਟਰੀ ਤੋਂ ਹੋਵੇ ਜਾਂ ਫਿਰ ਘਰੇਲੂ ਕੁੜੀ ਦਾ ਇੰਡੀਆ ਤੋਂ ਜਿਹੜਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਮੈਰਿਡ, ਕੱਦ 5 ਫੁੱਟ 10 inch, caste Jatt Sikh, date of birth 1995 ਦਾ ਜੀ। ਪ੍ਰਾਈਵੇਟ ਜੌਬ ਕਰਦਾ ਮੁੰਡਾ, 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਮੁੰਡੇ ਸਮੇਤ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ। ਕੁੜੀ ਅੰਮ੍ਰਿਤਧਾਰੀ ਜਾਂ ਗੁਰਸਿੱਖ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿੰਨੇ ਵੀ ਇਹ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਦੋ ਜ਼ਰੂਰੀ ਬੇਨਤੀਆਂ ਜੀ। ਪਹਿਲੀ ਗੱਲ ਤਾਂ ਜਿਹੜੀ ਕੁੜੀਆਂ ਲਈ ਫੀਸ ਹੈ ਉਹ 200 ਰੁਪਈਆ ਘੱਟ ਹੈ ਐਡ ਦੀ ਜਿਹੜੀ ਫੀਸ ਲੈਂਦੇ ਆਪਾਂ। ਉਹਦਾ ਕਾਰਨ ਇਹ ਹੈ ਵੀ ਕੁੜੀਆਂ ਤੇ ਮੁੰਡਿਆਂ ਦੇ ਰਿਸ਼ਤੇ ਬਰਾਬਰ ਬਣੇ ਰਹਿਣ। ਜਿਵੇਂ ਅੱਜ ਵੀ ਕੁੜੀਆਂ ਦੇ ਕਾਫੀ ਰਿਸ਼ਤੇ ਸੀ, 15 ਕੁੜੀਆਂ ਸੀ ਹਨਾ, ਤਾਂ ਬਰਾਬਰ ਬੈਲੈਂਸ ਬਣਿਆ ਰਹੇ ਮਤਲਬ, ਇਸ ਕਰਕੇ ਕੁੜੀਆਂ ਲਈ ਆਪਾਂ 200 ਰੁਪਈਆ ਫੀਸ ਘੱਟ ਲੈਂਦੇ ਹਾਂ। ਸੋ ਆਪਣਾ ਫੇਸਬੁੱਕ ਜਾਂ YouTube ਜਾਂ ਕੋਈ ਵੀ, ਮੈਂ ਤੁਹਾਨੂੰ ਦੱਸ ਦਿਆਂ ਵੀ ਆਪਣਾ ਇੱਕ ਇਹ ਚੈਨਲ ਹੈ YouTube ਤੇ, ਦੂਜਾ ਫੇਸਬੁੱਕ ਦੇ ਉੱਪਰ ਪੇਜ ਹੈ, ਤੀਸਰਾ ਇੰਸਟਾਗ੍ਰਾਮ। ਇਸ ਤੋਂ ਇਲਾਵਾ ਨਾ ਸਾਡਾ ਕੋਈ WhatsApp group ਹੈ, ਨਾ ਸਾਡਾ ਐਕਸਟਰਾ ਕੋਈ WhatsApp number ਹੈ। ਦੋ ਨੰਬਰ ਨੇ ਸਾਡੇ, 9501725405, 91730 60725। ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ। ਸਾਡਾ ਫੇਸਬੁੱਕ ਦੇ ਉੱਤੇ ਕੋਈ ਵੀ ਗਰੁੱਪ ਨਹੀਂ, ਪੇਜ ਹੈ, ਗਰੁੱਪ ਨਹੀਂ। ਸਾਡੇ ਨਾਮ ਦੇ ਉੱਤੇ ਸੇਮ ਲੋਗੋ ਦੀ ਕਾਪੀ ਕਰਕੇ ਉਹਦੀ ਅਸੀਂ ਕੰਪਲੇਂਟ ਪਾ ਕੇ ਉਹਨੂੰ ਹੁਣ ਹਟਵਾਇਆ। ਤੇ ਬਾਕੀ ਜੇ ਕੋਈ ਵੀ ਤੁਹਾਨੂੰ ਗਰੁੱਪ ਮਿਲਦਾ, ਸਾਡਾ ਕੋਈ ਗਰੁੱਪ ਨਹੀਂ ਹੈਗਾ ਜੀ, ਇਹ ਬੇਨਤੀ ਹੈ, ਉਹਨੂੰ ਜੁਆਇਨ ਨਾ ਕਰਿਓ। ਸੋ ਅਗਲੇ ਐਤਵਾਰ ਨੂੰ ਫਿਰ ਮਿਲਦੇ ਹਾਂ ਜੀ। ਬੁੱਧਵਾਰ ਨੂੰ ਮਿਲਦੇ ਹੁੰਦੇ ਆਪਾਂ ਫੇਸਬੁੱਕ ਦੇ ਉੱਪਰ ਹਰ ਪ੍ਰੋਗਰਾਮ ਨਾਲ, ਤੇ ਐਤਵਾਰ ਨੂੰ ਮਿਲਦੇ ਹੁੰਦੇ ਹਾਂ YouTube ਦੇ ਉੱਪਰ। ਤੇ ਹਰ ਜਿਹੜਾ ਵੀਕਲੀ ਆਪਾਂ ਇਹ ਪ੍ਰੋਗਰਾਮ ਕਰਦੇ ਹਾਂ, ਹਫ਼ਤਾਵਾਰੀ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਸਾਈਡ ਤੇ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਤੇ ਹੈਲੋ ਲਿਖ ਦਿਓ। ਤੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਹੈਲੋ ਲਿਖਣੀ ਹੈ, ਸਿਰਫ ਹੈਲੋ, ਨਾ ਕੋਈ ਫੋਟੋ ਨਾ ਕੋਈ ਡਾਟਾ। ਵਿੱਚ ਕੀ ਕਰਦੇ ਨੇ, ਚੱਠਾ ਬਣਾ ਕੇ ਭੇਜ ਦਿੰਦੇ ਆ, ਤੋਂ ਕੀ ਚੱਕੀਏ ਕੀ ਰੱਖੀਏ ਸਾਨੂੰ ਕੋਈ ਪਤਾ ਨਹੀਂ ਲੱਗਦਾ। ਸੋ ਬੇਨਤੀ ਹੈ, ਸਿਰਫ ਹੈਲੋ ਭੇਜਣੀ ਹੈ। ਟੀਮ ਤੁਹਾਨੂੰ ਇੱਕ ਪ੍ਰੋਸੈਸ ਭੇਜੇਗੀ, ਪ੍ਰੋਸੈਸ ਦੀ ਹਰ ਲਾਈਨ ਨੂੰ ਤਾਂ ਛੱਡੋ, ਹਰ ਇੱਕ ਅੱਖਰ ਨੂੰ ਧਿਆਨ ਨਾਲ ਪੜ੍ਹ ਕੇ ਫਿਰ ਐਡ ਪਵਾਉਣੀ ਹੈ ਜੀ। ਤੇ ਜੋ ਡਾਟਾ ਪੁੱਛਿਆ ਸਿਰਫ ਉਹੀ ਡਾਟਾ ਭੇਜਿਆ ਜਾਵੇ, ਜਿਸ ਨੰਬਰ ਤੇ ਜੋ ਪੁੱਛਿਆ ਉਹੀ ਭੇਜਿਆ ਜਾਵੇ ਜੀ। ਟੀਮ ਡਾਟਾ ਓਕੇ ਕਰੇਗੀ, ਉਸ ਤੋਂ ਬਾਅਦ ਪੇਮੈਂਟ ਕਰਕੇ ਐਡ ਪਊਗੀ ਜੀ। ਫਾਲਤੂ ਦਾ ਕਿਸੇ ਨੇ ਡਾਟਾ ਨਹੀਂ ਭੇਜਣਾ। ਸੋ ਬੇਨਤੀ ਹੈ ਜੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਡੇ ਕੋਲ ਨਵੇਂ ਰਿਸ਼ਤੇ ਪਹੁੰਚਦੇ ਰਹਿਣ। ਤੇ ਅਗਲੇ ਐਤਵਾਰ ਨੂੰ ਮਿਲਦੇ ਹਾਂ ਜੀ ਸ਼ਾਮ 8 7:30 ਵਜੇ, ਸੌਰੀ ਪਹਿਲਾਂ 8 ਵਜੇ ਮਿਲਦੇ ਹੁੰਦੇ ਸੀ, ਹੁਣ 7:30 ਵਜੇ, ਕਿਉਂਕਿ ਸਿਆਲ ਆ ਗਏ ਹੈ ਨਾ। ਤਾਂ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਐਤਵਾਰ ਨੂੰ ਸ਼ਾਮ ਨੂੰ 7:30 ਵਜੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।